ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਹੁਤ ਸਾਰੇ ਭਰਾ ਨਾ, ਮਤਲਬ ਕੋਈ ਜ਼ਮੀਨ ਠੇਕੇ ਤੇ ਲੈਂਦਾ, ਕੋਈ ਬੱਕਰੀਆਂ ਰੱਖਦਾ, ਕੋਈ ਮੱਝਾਂ ਰੱਖਦਾ, ਕੋਈ ਗਾਵਾਂ ਰੱਖਦਾ, ਅਲੱਗ-ਅਲੱਗ ਕਿੱਤੇ ਕਰਦਾ। ਹੁਣ ਠੇਕੇ ਦੀ ਜ਼ਮੀਨ ਵਰਸਸ ਪਸ਼ੂ ਪਾਲਣ, ਇਹਦੇ ਤੇ ਆਪਾਂ ਗੱਲ ਕਰਾਂਗੇ। ਠੇਕੇ ਦੀ ਜ਼ਮੀਨ ਅਸੀਂ ਲੈਂਦੇ ਆ, ਕਿਸੇ ਨੇ 60,000 ਨੂੰ ਕਿੱਲਾ, ਕਿਸੇ ਨੇ 70, ਕਿਸੇ ਨੇ 75, ਕੋਈ 80 ਵੀ ਲਈ ਜਾਂਦਾ। ਠੀਕ ਹੈ ਜੀ। ਅਸੀਂ ਠੇਕੇ ਤੇ ਇੱਕ ਵਾਰ ਜ਼ਮੀਨ ਲੈਂਦੇ ਆ, ਸਾਲ ਬਾਅਦ ਸਾਨੂੰ ਉਹ ਜ਼ਮੀਨ ਛੱਡਣੀ ਪੈਂਦੀ ਹੈ ਤੇ ਹਰ ਸਾਲ ਠੇਕਾ ਭਰਨਾ ਪੈਂਦਾ ਹੈ। ਇੱਕ ਕਿੱਲੇ ਦੇ ਵਿੱਚੋਂ ਤੁਸੀਂ ਕਮੈਂਟਾਂ ਰਾਹੀਂ ਦੱਸ ਸਕਦੇ ਹੋ, ਕਈ ਵਾਰੀ ਜਾਣਕਾਰੀ ਵੱਧ ਘੱਟ ਹੋ ਜਾਂਦੀ ਆ। ਐਵਰੇਜ ਲੋਕਾਂ ਨੂੰ 15,000 ਰੁਪਿਆ, 10,000, 15,000, 20,000, ਜੇ ਪੂਰੀ ਬੰਪਰ ਫਸਲ ਹੋਵੇ ਤਾਂ ਮਸਾਂ ਬਚਦਾ ਸਾਰਾ ਸਾਲ ਉਸ ਜ਼ਮੀਨ ਦੇ ਵਿੱਚ ਮੱਥਾ ਮਾਰਨ ਤੋਂ ਬਾਅਦ 1 ਏਕੜ ਦੇ ਵਿੱਚੋਂ। ਤੇ ਹਰ ਸਾਲ ਸਾਨੂੰ ਪੈਸੇ ਦੁਬਾਰਾ ਭਰਨੇ ਪੈਂਦੇ ਆ। ਜੇ ਅਸੀਂ ਪਸ਼ੂ ਪਾਲਣ ਦਾ ਕਿੱਤਾ ਕਰਦੇ ਆ, ਚਾਹੇ ਮੱਝਾਂ ਦਾ ਕਰੀਏ, ਚਾਹੇ ਬੱਕਰੀਆਂ ਦਾ ਕਰੀਏ, ਚਾਹੇ ਗਾਵਾਂ ਦਾ ਕਰੀਏ, ਚਾਹੇ ਅਸੀਂ ਮੁਰਗਿਆਂ ਦਾ ਕਰੀਏ, ਚਾਹੇ ਕੁੱਤਿਆਂ ਦਾ ਕਰੀਏ, ਇਹਨਾਂ ਦੇ ਉੱਤੇ ਮੰਨ ਲਓ ਵੀ ਇੱਕ ਆਪਾਂ ਉਦਾਹਰਨ ਦੇ ਤੌਰ ਤੇ ਮੰਨ ਲੈਂਦੇ ਇੱਕ ਬੱਕਰੀ ਖਰੀਦੀ ਆ, ਬੱਕਰੀ ਅਸੀਂ ਇੱਕ ਵਾਰ ਖਰੀਦ ਲਈ, ਉਹ ਸਾਰੀ ਉਮਰ ਲਈ ਸਾਡੀ ਹੋ ਗਈ। ਉਸ ਤੋਂ ਬਾਅਦ ਜਿਹੜੇ ਉਹਦੇ ਬੱਚੇ ਪੈਦਾ ਹੋਣਗੇ, ਜਿਵੇਂ ਸਾਡੀ ਫਸਲ ਆ, ਇੱਕ ਬੱਚੇ ਆ, ਫਸਲ ਪੈਦਾ ਕਰਦੇ ਆ, ਸਾਲ ਤੋਂ 6 ਮਹੀਨਿਆਂ ਤੋਂ ਫਸਲ ਆਉਂਦੀ ਹੈ ਤੇ 6 ਮਹੀਨਿਆਂ ਤੋਂ ਬੱਕਰੀ ਸੂੰਦੀ ਹੈ, ਇਹ ਵੀ ਇੱਕ ਫਸਲ ਪੈਦਾ ਕਰਦੀ ਹੈ, ਬੱਚੇ ਆਉਂਦੇ ਆ, ਉਹ ਬੱਚੇ ਸਾਡੀ ਕਮਾਈ ਦਾ ਸਾਧਨ ਹੈ। ਜੇ ਤੁਸੀਂ ਇੱਕ ਤਜਰਬੇ ਤੌਰ ਤੇ ਮੈਂ, ਬਈ ਅਸੀਂ ਵਾਹਣ ਠੇਕੇ ਤੇ ਵੀ ਲੈਂਦੇ ਆ ਤੇ ਬਹੁਤ ਸਾਰੇ ਛੋਟੇ ਕਿਸਾਨ ਆ, ਉਹਨਾਂ ਦਾ ਆਪਦੇ ਜ਼ਮੀਨਾਂ ਦੇ ਵਿੱਚ ਪੂਰਾ ਨਹੀਂ ਪੈਂਦਾ, ਉਹ ਠੇਕੇ ਤੇ ਵਾਹਣ ਲੈਂਦੇ ਆ ਤੇ ਥੋੜਾ ਬਹੁਤਾ ਠੇਕੇ ਤੇ ਲੈ ਕੇ ਨਾਲ ਆਪਦਾ ਕਰੀ ਜਾਂਦੇ ਆ ਤੇ ਨਾਲ ਨਾਲ ਸਹਾਇਕ ਕਿੱਤਿਆਂ ਦੇ ਤੌਰ ਤੇ ਪਸ਼ੂ ਪਾਲਣ ਦਾ ਕਿੱਤਾ ਕਰਦੇ ਆ। ਹੁਣ ਮੰਨ ਲਓ, ਜੇ ਅਸੀਂ ਜ਼ਮੀਨ ਠੇਕੇ ਤੇ ਲੈਂਦੇ, ਸਾਨੂੰ ਹਰ ਸਾਲ ਪੈਸੇ ਭਰਨੇ ਪੈਂਦੇ ਆ ਤੇ ਬੱਕਰੀ ਦੇ, ਮੱਝ ਦੇ, ਗਾਂ ਦੇ ਸਾਨੂੰ ਇੱਕ ਵਾਰੀ ਪੈਸਾ ਇਨਵੈਸਟਮੈਂਟ ਕਰਨਾ ਪਊ, ਉਹ ਸਦਾ ਲਈ ਸਾਡਾ ਹੋ ਜਾਣਾ ਤੇ ਜਿਹੜੀ ਉਹਦੇ ਤੋਂ ਆਮਦਨ ਹੈ ਉਹ ਸਾਡਾ ਪ੍ਰੋਫਿਟ ਆ। ਕੋਈ ਵੀ ਪਸ਼ੂ ਪਾਲਣ ਦਾ ਕਿੱਤਾ ਕਰਦੇ ਆ, ਜਿਸ ਤਰੀਕੇ ਨਾਲ ਅਸੀਂ ਖੇਤੀਬਾੜੀ ਦੇ ਵਿੱਚ ਸਬਰ ਕਰਦੇ ਆ, ਇੱਕ ਵਾਰੀ ਫਸਲ ਬੀਜ ਕੇ ਤੇ 6 ਮਹੀਨਿਆਂ ਤੋਂ ਸਾਨੂੰ ਪਤਾ ਉਹਦਾ ਪ੍ਰੋਫਿਟ ਮਿਲਣਾ। ਤੇ ਇਵੇਂ ਜਿਵੇਂ ਹੀ ਪਸ਼ੂ ਪਾਲਣ ਦਾ ਕਿੱਤਾ ਕੋਈ ਵੀ ਕਰਨਾ, ਇੱਕ ਉਹਦੇ ਵਿੱਚ ਕਾਮਯਾਬੀ ਦੇ ਵਿੱਚ ਬਹੁਤ ਸਾਰੇ ਭਰਾ ਦੱਸਦੇ ਵੀ ਤੁਸੀਂ ਬੱਕਰੀਆਂ ਰੱਖੀਆਂ ਯਾਰ, ਤੁਸੀਂ ਸਾਨੂੰ ਦੱਸੋ ਵੀ ਕਿੰਨੀ ਕੁ ਕਾਮਯਾਬੀ ਹੈ। ਕਾਮਯਾਬੀ ਬਈ ਕਿੱਤਾ ਕੋਈ ਵੀ ਫੇਲ ਨਹੀਂ ਹੈਗਾ, ਚਾਹੇ ਖੇਤੀਬਾੜੀ ਹੈ, ਚਾਹੇ ਪਸ਼ੂ ਪਾਲਣ ਹੈ, ਜਾਂ ਕੋਈ ਹੋਰ ਪ੍ਰਾਈਵੇਟ ਨੌਕਰੀਆਂ ਕਰਦੇ ਆ ਲੋਕੀ, ਕੋਈ ਵੀ ਕਿੱਤਾ ਕਰਦੇ ਆ, ਫੇਲ ਕੋਈ ਕਿੱਤਾ ਨਹੀਂ ਹੈਗਾ, ਚਾਹੇ ਲੇਬਰ ਦਾ ਕਰਦੇ ਆ, ਜਿਹੜੇ ਬੰਦੇ ਸਬਰ ਨਾਲ ਚੱਲਦੇ ਆ ਉਹ ਕਾਮਯਾਬ ਹੁੰਦੇ ਆ। ਇਸੇ ਤਰੀਕੇ ਦੇ ਨਾਲ ਹੀ ਪਸ਼ੂ ਪਾਲਣ ਦਾ ਕਿੱਤਾ, ਬੱਕਰੀ ਪਾਲਣ ਦਾ ਕਿੱਤਾ, ਇਹਦੇ ਵਿੱਚ ਵੀ ਸਬਰ ਰੱਖ ਕੇ ਤੇ ਝੂਠੇ ਮਤਲਬ ਜਿਹੜੀਆਂ ਫੋਕੀਆਂ ਗੱਲਾਂ, ਲੱਖਾਂ ਰੁਪਈਆਂ ਵਾਲੀ ਗੱਲ ਹੈ, ਉਹ ਗੇਮ ਨਵੇਂ ਬੰਦੇ ਦੇ ਸਮਝ 'ਚ ਨਹੀਂ ਆਉਣੀ। ਲੱਖਾਂ ਰੁਪਈਆਂ ਦੇ ਜਿਹੜੇ ਜਾਨਵਰ ਵਿਕਦੇ ਆ, ਮਹਿੰਗੇ ਬੱਚੇ ਵਿਕਦੇ ਆ, ਉਹਦੇ ਵਾਸਤੇ ਤੁਹਾਨੂੰ ਸਬਰ ਨਾਲ ਚੱਲਣਾ ਪਊ, ਤੁਹਾਨੂੰ ਬਰੀਡ ਤੇ ਕੰਮ ਕਰਨਾ ਪਊਗਾ। ਜਦੋਂ ਤੁਸੀਂ ਬਰੀਡ ਤੇ ਕੰਮ ਕਰੋਗੇ ਤੇ ਤੁਹਾਡਾ ਨਾਮ ਬਣੂਗਾ। ਫਿਰ ਉਸ ਤੋਂ ਬਾਅਦ ਤੁਹਾਡੇ ਜਿਹੜੇ ਹੈਗੇ ਆ ਜਾਨਵਰ ਹੈਗੇ ਆ, ਜੇ ਚੰਗਾ ਤੁਹਾਡੇ ਕੋਲ ਬਰੀਡਰ ਬਣ ਗਿਆ ਤਾਂ ਉਹਦੇ ਬੱਚੇ ਆ ਜਿਹੜੇ ਤੁਹਾਡੇ, ਉਹ ਲੋਕਾਂ ਨੂੰ ਉਡੀਕ ਹੋ ਜਾਣੀ ਆ ਤੇ ਉਸ ਤਰੀਕੇ ਨਾਲ ਉਹ ਵਿਕਣਗੇ। ਸੋ ਕੋਈ ਵੀ ਕਿੱਤਾ ਕਰਨਾ, ਉਹਦੇ ਵਿੱਚ ਤੁਸੀਂ ਆਪਦੀ ਮਿਹਨਤ ਦੇ ਨਾਲ ਸਬਰ ਤੇ ਸ਼ੌਂਕ ਤੇ ਇੱਕ ਸਮਝ ਰੱਖਣੀ ਹੈ ਵੀ ਮੈਂ ਕਿਸ ਤਰੀਕੇ ਦੀ ਬਰੀਡ ਤੇ ਕੰਮ ਕਰਨਾ ਹੈ, ਕਿਹੋ ਜਿਹਾ ਕਿੱਤਾ ਕਰਨਾ ਹੈ। ਲੋਕਾਂ ਦੇ ਮਗਰ ਲੱਗ ਕੇ ਵੱਡੇ ਪ੍ਰੋਫਿਟ ਤੇ ਕੈਲਕੂਲੇਟਰਾਂ ਤੇ ਹਿਸਾਬ ਕਰਕੇ ਕੋਈ ਵੀ ਕਿੱਤੇ ਨਹੀਂ ਹੁੰਦੇ। ਕੈਲਕੂਲੇਸ਼ਨਾਂ ਦੇ ਨਾਲ ਕਦੇ ਵੀ ਕੋਈ ਕਿੱਤਾ ਮੈਚ ਨਹੀਂ ਕਰਦਾ। ਚਾਹੇ ਤੁਸੀਂ ਖੇਤੀਬਾੜੀ ਲਾ ਲਓ, ਚਾਹੇ ਤੁਸੀਂ ਪਸ਼ੂ ਪਾਲਣ ਲਾ ਲਓ, ਚਾਹੇ ਤੁਸੀਂ ਡੈਰੀ ਦਾ ਲਾ ਲਓ, ਚਾਹੇ ਪੋਲਟਰੀ ਦਾ ਲਾ ਲਓ, ਚਾਹੇ ਮੱਛੀ ਪਾਲਣ ਲਾ ਲਓ, ਸੂਰ ਪਾਲਣ, ਜੋ ਮਰਜ਼ੀ ਵੀ ਕਿੱਤਾ, ਜੇ ਤੁਸੀਂ ਕੈਲਕੂਲੇਸ਼ਨ ਕਰਕੇ ਕਰੋਗੇ, ਕੈਲਕੂਲੇਸ਼ਨ ਦੇ ਉੱਤੇ ਅੱਜ ਤੱਕ ਕੋਈ ਵੀ ਕਿੱਤਾ ਨਹੀਂ ਆਉਂਦਾ। ਇਸ ਕਰਕੇ ਤੁਹਾਨੂੰ ਜਿੰਨਾ ਚਿਰ ਉਹ ਕਿੱਤਾ ਕਰਦੇ ਨਹੀਂ, ਉਹਦੇ ਪਲੱਸ ਮਾਈਨਸ ਤੁਹਾਨੂੰ ਉਹ ਕਿੱਤਾ ਕਰਨ ਤੋਂ ਬਾਅਦ ਆਉਣਗੇ। ਕੋਈ ਵੀ ਕਿੱਤਾ ਸ਼ੁਰੂ ਕਰਨਾ ਹੈ, ਉਹ ਸ਼ੁਰੂ ਹਮੇਸ਼ਾ ਜਿਹੜੀ ਗਿਣਤੀ ਸਟਾਰਟ ਹੁੰਦੀ ਆ, ਉਹ ਇੱਕ ਤੋਂ ਹੁੰਦੀ ਹੁੰਦੀ ਆ। ਉਦੋਂ ਬਾਅਦ ਭਾਵੇਂ ਅਰਬਾਂ ਖਰਬਾਂ ਤੱਕ ਲੈ ਜਾਓ। ਛੋਟੇ ਪੱਧਰ ਤੋਂ ਸ਼ੁਰੂ ਕਰੋ, ਇੱਕ ਤੋਂ ਸ਼ੁਰੂ ਕਰੋ, ਹੌਲੀ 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 ਉਸ ਕਿੱਤੇ ਦੀ ਸਮਝ ਲੈ ਕੇ ਤੁਸੀਂ ਕਿੱਤਾ ਵਧਾ ਸਕਦੇ ਹੋ। ਜੇ ਤੁਸੀਂ ਕਿੱਤਾ ਵੱਡੇ ਪੱਧਰ ਤੇ ਪਹਿਲਾਂ ਹੀ ਆਪਾਂ ਕਰ ਲਿਆ ਤੇ ਉਹ ਕਿੱਤਾ, ਦੋ ਗੱਲਾਂ ਹੋਣਗੀਆਂ ਉਸ ਕਿੱਤੇ ਦੇ ਵਿੱਚ, ਜਾਂ ਤਾਂ ਉਹ ਕਾਮਯਾਬ ਹੋਊਗਾ ਤੇ ਜਾਂ ਨਹੀਂ ਹੋਊਗਾ। ਜੇ ਨਹੀਂ ਕਾਮਯਾਬ ਹੋਊਗਾ, ਜੇ ਅਸੀਂ ਵੱਡੇ ਪੱਧਰ ਤੇ ਕੀਤਾ ਤਾਂ ਸਾਡਾ ਲਾਸ ਬਹੁਤ ਵੱਡਾ ਹੋਣਾ ਹੈ। ਜੇ ਅਸੀਂ ਛੋਟੇ ਪੱਧਰ ਤੇ ਕੀਤਾ ਤੇ ਨਾ ਕਾਮਯਾਬ ਹੋਇਆ ਤਾਂ ਸਾਨੂੰ ਲਾਸ ਵੀ ਛੋਟਾ ਹੋਣਾ ਗਾ, ਜ਼ਿਆਦਾ ਲਾਸ ਨਹੀਂ ਹੋਣਾ। ਪਰ ਜੇ ਸਾਨੂੰ ਪ੍ਰੋਫਿਟ ਹੁੰਦਾ, ਫਿਰ ਛੋਟੇ ਤੋਂ ਅਸੀਂ ਵੱਡਾ ਜਿੰਨਾ ਮਰਜ਼ੀ ਕਰ ਲਈਏ। ਸੋ ਵੀਡੀਓ ਜੇ ਜਾਣਕਾਰੀ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਪੇਜ ਨੂੰ ਤੇ ਫੇਸਬੁੱਕ, ਸੌਰੀ, YouTube channel ਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ। ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।